ਕਰੋ ਜੀ ਰਸਨਾ ਪਵਿੱਤਰ, ਆਖੋ ਜੀ dhan dhan baba deep singh ji, dhan dhan baba deep singh ji. ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ dhan dhan baba deep singh ji ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਜਿਸ ਮਹੱਤਵਪੂਰਨ ਵਿਸ਼ੇ ਤੇ ਆਪਾਂ ਸਾਂਝ ਪਾਉਣੀ ਹੈ, ਉਹ ਵਿਸ਼ਾ ਹੈ ਕਿ ਸਾਡੇ ਘਰਾਂ ਦੇ ਵਿੱਚ ਕਿਹੜੀਆਂ ਫੋਟੋਆਂ ਹੋਣੀਆਂ ਚਾਹੀਦੀਆਂ ਨੇ, ਦੀਵਾਰਾਂ ਦੇ ਉੱਤੇ ਕਿਹੜੀਆਂ ਫੋਟੋਆਂ ਟੰਗੀਆਂ ਹੋਣੀਆਂ ਚਾਹੀਦੀਆਂ ਨੇ ਤੇ ਕਿਹੜੀਆਂ ਫੋਟੋਆਂ ਆਪਾਂ ਕੋਸ਼ਿਸ਼ ਕਰੀਏ ਕਿ ਘਰਾਂ ਦੇ ਵਿੱਚ ਨਾ ਹੋਣ ਤਾਂ ਚੰਗਾ ਹੈ, ਬਿਹਤਰ ਹੈ। ਸੋ ਇਸੇ ਵਿਸ਼ੇ ਤੇ ਅੱਜ ਆਪਾਂ ਸਾਂਝ ਪਾਉਣੀ ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਹਰੇਕ ਮਨੁੱਖ ਦੀ ਸ਼ਰਧਾ ਵੱਖਰੀ ਹੈ, ਆਸਥਾ ਵੱਖਰੀ ਹੈ। ਇਸ ਦੁਨੀਆ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦੀਨ ਹਨ, ਧਰਮ ਹਨ। ਕਿਸੇ ਦੀ ਕੁਝ ਸ਼ਰਧਾ ਹੈ, ਕਿਸੇ ਦੀਆਂ ਕੁਝ ਮਾਨਤਾਵਾਂ ਹਨ। ਇੱਕ ਧਰਮ ਦੀਆਂ ਮਾਨਤਾਵਾਂ ਦੂਜੇ ਨਾਲ ਨਹੀਂ ਮਿਲਦੀਆਂ। ਕਿਸੇ ਦੇ ਵਿੱਚ ਕਾਲੇ ਰੰਗ ਨੂੰ ਚੰਗਾ ਮੰਨਦੇ ਨੇ, ਕਿਸੇ 'ਚ ਕਾਲੇ ਰੰਗ ਨੂੰ ਬੁਰਾ ਮੰਨਦੇ ਨੇ, ਕਿਸੇ 'ਚ ਸਫੇਦ ਰੰਗ ਦੇ ਕੱਪੜਿਆਂ ਨੂੰ ਚੰਗਾ ਮੰਨਦੇ ਨੇ, ਕਿਸੇ 'ਚ ਉਸ ਨੂੰ ਅਸ਼ੁਭ ਮੰਨਦੇ ਨੇ। ਇਸੇ ਤਰੀਕੇ ਨਾਲ ਜੇ ਗੱਲ ਕਰੀਏ ਤਾਂ ਤਸਵੀਰਾਂ ਦੀ, ਫੋਟੋਆਂ ਦੀ, ਕਿਸੇ ਧਰਮ ਦੇ ਵਿੱਚ ਕਿਸੇ ਚੀਜ਼ ਨੂੰ ਚੰਗਾ ਮੰਨਿਆ ਜਾਂਦਾ ਹੈ ਤੇ ਕਿਸੇ ਦੇ ਵਿੱਚ ਕਿਸ ਨੂੰ। ਆਪਾਂ ਗੱਲ ਕਰਨੀ ਹੈ ਗੁਰਮੁਖ ਇਨਸਾਨ ਗੁਰਮੁਖੀ ਸਿਧਾਂਤ ਦੇ ਹਿਸਾਬ ਨਾਲ ਹਿਸਾਬ ਦੇ ਨਾਲ ਕਿਹੜੀਆਂ ਚੀਜ਼ਾਂ ਸਹੀ ਨੇ, ਕਿਹੜੀਆਂ ਨਹੀਂ ਸਹੀ ਨੇ, ਤੇ ਇਸ ਵਿਸ਼ੇ ਤੇ ਆਪਾਂ ਖੁੱਲ੍ਹ ਕੇ ਗੱਲਬਾਤ ਕਰਨੀ ਹੈ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ। ਜੇ ਤੁਹਾਨੂੰ ਚੰਗਾ ਲੱਗੇ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਜ਼ਰੂਰ ਕਰਨਾ ਜੀ। ਸਕਾਰਾਤਮਕ ਊਰਜਾ ਦਾ ਕੀ ਸੰਬੰਧ ਹੈ ਘਰ ਦੇ ਵਿੱਚ ਲੱਗੀਆਂ ਤਸਵੀਰਾਂ ਦੇ ਨਾਲ? ਆਪਾਂ ਜਿਹੜੀਆਂ ਵੇਖਦੇ ਹਾਂ ਆਪਣੇ ਆਸ-ਪਾਸ, ਆਪਣੀਆਂ ਕੰਧਾਂ ਤੇ, ਉਹਨਾਂ ਦਾ ਕੀ ਸੰਬੰਧ ਹੈ? ਇਹਦੇ ਲਈ ਤੁਹਾਨੂੰ ਇੱਕ ਉਦਾਹਰਨ ਦਿੰਦੇ ਹਾਂ। ਇੱਕ ਸਕੂਲ ਦੇ ਵਿੱਚ ਇੱਕ ਅਧਿਆਪਕ ਨੇ ਆਪਣੇ ਵਿਦਿਆਰਥੀ ਨੂੰ ਇੱਕ ਕੋਰਾ ਕਾਗਜ਼ ਲਿਆਇਆ, ਉਹਦੇ ਉੱਤੇ ਇੱਕ ਕਾਲੇ ਰੰਗ ਦਾ ਇੱਕ ਵੱਡਾ ਨਿਸ਼ਾਨ ਬਣਾ ਦਿੱਤਾ ਅਤੇ ਆਪਣੇ ਵਿਦਿਆਰਥੀ ਨੂੰ ਦਿਖਾਇਆ ਕਿ ਬੱਚਿਓ, ਤੁਹਾਨੂੰ ਕੀ ਦਿਸਦਾ ਹੈ? ਤਕਰੀਬਨ ਹਰ ਵਿਅਕਤੀ ਨੇ, ਹਰ ਉਸ ਵਿਦਿਆਰਥੀ ਨੇ ਇੱਕੋ ਜਵਾਬ ਦਿੱਤਾ ਹੈ, ਕੋਰੇ ਕਾਗਜ਼ ਦੇ ਉੱਤੇ ਕਾਲਾ ਧੱਬਾ ਲੱਗਿਆ ਹੋਇਆ ਹੈ। ਕੋਰੇ ਕਾਗਜ਼ ਦੇ ਉੱਤੇ ਵੀ ਨਹੀਂ ਕਿਹਾ, ਕਹਿੰਦੇ ਕਾਲਾ ਧੱਬਾ ਹੈ। ਜਿਸ ਤੋਂ ਪੁੱਛ ਲਓ ਉਹ ਕਹਿ ਦਿਆ ਕਰੇ ਕਿ ਕਾਲਾ ਧੱਬਾ ਹੈ।
ਇੱਕ ਸ਼ਾਂਤ ਜਿਹੇ ਵਿਅਕਤੀ ਤੋਂ ਪੁੱਛਿਆ, ਹੋਣਹਾਰ ਬੱਚਾ ਸੀ, ਵੀ ਇਹ ਕੀ ਹੈ? ਕਹਿੰਦਾ ਜੀ ਇੱਕ ਕਾਲੇ ਧੱਬੇ ਨੂੰ ਛੱਡ ਕੇ ਬਾਕੀ ਬਹੁਤ ਸਾਰਾ ਜਿਹੜਾ ਕਾਗਜ਼ ਹੈ ਉਹ ਕੋਰਾ ਹੈ, ਚਿੱਟਾ ਹੈ। ਅਧਿਆਪਕ ਬਹੁਤ ਖੁਸ਼ ਹੋਇਆ ਤੇ ਫਿਰ ਉਸ ਤੋਂ ਬਾਅਦ ਉਸ ਨੇ ਪਾਠ ਪੜ੍ਹਾਇਆ ਸਾਰੇ ਬੱਚਿਆਂ ਨੂੰ ਕਿ ਇਹ ਜਿਹੜਾ ਬੱਚਾ ਹੈ ਇਹਦੀ ਅੱਖ ਨੇ ਸਿਰਫ ਉਹ ਕਾਲਾ ਧੱਬਾ ਨਹੀਂ ਦੇਖਿਆ, ਇਸ ਨੇ ਬਾਕੀ ਕੋਰਾ ਕਾਗਜ਼ ਵੀ ਦੇਖਿਆ ਹੈ, ਪਰ ਤੁਹਾਡਾ ਸਾਰਿਆਂ ਦਾ ਧਿਆਨ ਕਾਲੇ ਧੱਬੇ ਤੇ ਕੇਂਦਰਿਤ ਸੀ। ਇਸੇ ਤਰੀਕੇ ਦੇ ਨਾਲ ਉਹ ਕਾਲਾ ਧੱਬਾ ਸੀ ਜਿਹੜਾ ਉਹ ਤੁਸੀਂ ਕਹਿ ਸਕਦੇ ਹੋ ਵੀ ਨੈਗੇਟਿਵ ਊਰਜਾ ਦਾ ਪ੍ਰਤੀਕ ਸੀ, ਜਿਹੜਾ ਕੋਰਾ ਕਾਗਜ਼ ਸੀ ਉਹ ਪੋਜ਼ੀਟਿਵ ਊਰਜਾ ਦਾ ਪ੍ਰਤੀਕ ਸੀ। ਤੇ ਆਪਾਂ ਵੀ ਇਸੇ ਤਰੀਕੇ ਦੇ ਨਾਲ ਚੱਲਦੇ ਹਾਂ। ਕਿਸੇ ਚੀਜ਼ ਦੇ ਉੱਤੇ ਆਪਾਂ ਨੂੰ ਕੋਈ ਸਾਡੇ ਨਾਲ ਮਨੁੱਖ ਬਹੁਤ ਲੰਮਾ ਚੰਗਾ ਵਕਤ ਨਿਭਾ ਜਾਂਦਾ ਹੈ, ਪਰ ਇੱਕ ਗਲਤੀ ਕਿਤੇ ਕਰ ਲਈ ਆਪਾਂ ਉਸ ਦੀ ਗਲਤੀ ਦੇ ਉੱਤੇ ਫੋਕਸ ਕਰ ਲੈਂਦੇ ਹਾਂ ਵੀ ਇਹਨੇ ਮੇਰੇ ਨਾਲ ਆਹ ਮਾੜਾ ਕੰਮ ਕੀਤਾ। ਜਿੰਨੀ ਅਛਾਈ ਹੈ ਉਹਨੂੰ ਭੁੱਲ ਜਾਂਦੇ ਹਾਂ। ਕਿੰਨਿਆਂ ਥਾਵਾਂ 'ਤੇ ਉਹ ਸਾਡੇ ਕੰਮ ਆਇਆ, ਬਸ ਉਹਦੀ ਇੱਕ ਗਲਤੀ ਕਰਕੇ ਉਸਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ। ਸੋ ਇਸੇ ਵਿਸ਼ੇ ਨਾਲ ਤਸਵੀਰਾਂ ਦਾ ਐਨਰਜੀ ਦੇ ਨਾਲ ਬਹੁਤ ਗੂੜ੍ਹਾ ਸੰਬੰਧ ਹੈ। ਅੱਜ ਆਪਾਂ ਇਹ ਬੇਨਤੀ ਕਰਨੀ ਹੈ ਕਿ ਸਾਡੇ ਘਰਾਂ ਦੇ ਵਿੱਚ ਗੁਰੂਆਂ ਦੀ ਫੋਟੋ ਹੈ ਜਿਹੜੀ, ਇਹ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਕਾਲਪਨਿਕ ਹੈ। ਇਹ ਫੋਟੋ ਚਿੱਤਰਕਾਰਾਂ ਦੀ ਰਚੀ ਹੋਈ ਇੱਕ ਚਿੱਤਰਕਾਰੀ ਹੈ, ਇੱਕ ਕਲਾ ਹੈ। ਆਪਣੀ ਕੋਸ਼ਿਸ਼ ਇਹ ਹੋਵੇ ਕਿ ਜਦੋਂ ਹੁਣ ਤੱਕ ਤਾਂ ਬਹੁਤ ਹੋ ਗਿਆ, ਲੈ ਲਈਆਂ ਫੋਟੋਆਂ, ਲਾ ਲਈਆਂ ਘਰਾਂ ਦੇ ਵਿੱਚ, ਆਪਾਂ ਅੱਗੇ ਤੋਂ ਆਪਾਂ ਨੂੰ ਜੇ ਕਿਤੇ ਸਮਾਂ ਮਿਲਦਾ ਹੈ ਕੋਈ ਨਵੀਂ ਫੋਟੋ ਖਰੀਦਣ ਦਾ, ਨਵਾਂ ਚਿੱਤਰ ਖਰੀਦਣ ਦਾ, ਤਾਂ ਆਪਾਂ ਕੋਸ਼ਿਸ਼ ਕਰੀਏ ਕਿ ਸ਼ਬਦ ਦੀ ਫੋਟੋ ਆਪਣੇ ਘਰ ਲਿਆਈਏ। ਚਾਹੇ ਜਪੁਜੀ ਸਾਹਿਬ ਦਾ ਸ਼ਬਦ ਹੋਵੇ, ਕਿਸੇ ਨੂੰ ਪੌੜੀ ਉਹਨਾਂ ਦੇ ਅੰਕਿਤ ਕੀਤਾ ਹੋਵੇ, ਉਸ ਨੂੰ ਕਿਸੇ ਸ਼ੀਸ਼ੇ ਦੇ ਵਿੱਚ ਜੜ ਕੇ ਲਗਾ ਸਕਦੇ ਹਾਂ, ਜਾਂ ਫਿਰ ਆਪਾਂ ਨੂੰ ਮੂਲ ਮੰਤਰ ਲਿਖਿਆ ਮਿਲ ਜਾਂਦਾ ਹੈ ਬਹੁਤ ਆਸਾਨੀ ਦੇ ਨਾਲ ਉਪਲਬਧ ਹੈ, ਜਿੱਥੇ ਵੀ ਆਪਾਂ ਜਾਂਦੇ ਹਾਂ, ਤੀਰਥ ਸਥਾਨਾਂ 'ਤੇ ਵੀ, ਦੁਕਾਨਾਂ 'ਤੇ ਵੀ। ਸੋ ਆਪਾਂ ਕੋਸ਼ਿਸ਼ ਇਹ ਕਰੀਏ ਕਿ ਜਿਹੜੀਆਂ ਗੁਰੂਆਂ ਦੀਆਂ ਕਾਲਪਨਿਕ ਹਨ ਫੋਟੋਆਂ, ਉਹਨਾਂ ਤੋਂ ਆਪਾਂ ਕਿਨਾਰਾ ਕਰੀਏ। ਜਿਹੜੀਆਂ ਫੋਟੋਆਂ ਸ਼ਬਦ ਦੀਆਂ ਹਨ, ਆਪਾਂ ਉਹਨਾਂ ਉੱਤੇ ਤਰਜੀਹ ਦੇਈਏ। ਇੱਕ ਫਾਇਦਾ ਇਹ ਵੀ ਹੈ, ਗੁਰੂਆਂ ਦੀ ਫੋਟੋਆਂ ਨੂੰ ਆਪਾਂ ਚਲੋ ਮੱਥਾ ਟੇਕ ਦਿੰਦੇ ਹਾਂ, ਉਹ ਆਪਣੇ ਮਨ ਦੇ ਵਿੱਚ ਬੈਠ ਗਈਆਂ ਹਨ, ਪਰ ਜੇਕਰ ਸ਼ਬਦ ਦੀ ਫੋਟੋ ਸਾਡੇ ਘਰ ਲੱਗੇਗੀ, ਲੰਘਦੇ ਟੱਪਦੇ ਆਪਾਂ ਸ਼ਬਦ ਪੜ੍ਹਾਂਗੇ ਮੂਲ ਮੰਤਰ ਦੀ, ਮੰਨ ਲਓ ਘਰੇ ਫੋਟੋ ਲਗਾਈ ਹੋਈ ਆ, ਆਪਣੇ ਬੱਚੇ ਵੀ ਪੜ੍ਹਨਗੇ, ਜਿਹੜਾ ਬਾਹਰੋਂ ਆਉਂਦਾ ਉਹ ਵੀ ਮੂਲ ਮੰਤਰ ਦੀ ਪੌੜੀ ਦਾ ਜਾਪ ਕਰੇਗਾ ਇੱਕ ਵਾਰੀ। ਇਹਦੇ ਨਾਲ ਕੀ ਹੈ ਕਿ ਸਕਾਰਾਤਮਕ ਊਰਜਾ ਸਾਡੇ ਕੋਲ ਆਵੇਗੀ, ਇੱਕ ਚੰਗੀ ਐਨਰਜੀ ਆਵੇਗੀ। ਸਾਰਾ ਦਿਨ ਨਹੀਂ ਪੜ੍ਹ ਸਕਦੇ, ਪਰ ਦਿਨ ਦੇ ਵਿੱਚ ਇੱਕ ਦੋ ਵਾਰੀ ਪੜ੍ਹਾਂਗੇ ਤਾਂ ਸਹੀ।
ਅਕਸਰ ਸਾਡੀ ਕੰਧ ਤੇ ਅਗਲੇ ਪਾਸੇ ਜਿਹੜਾ ਕੁਝ ਆਪਾਂ ਲਿਖਿਆ ਹੁੰਦਾ ਹੈ, ਕਿਸੇ ਨੇ ਕੋਈ ਸਿਨਰੀ ਲਾਈ ਹੁੰਦੀ ਹੈ, ਉਹ ਆਪਾਂ ਦਿਨ ਦੇ ਵਿੱਚ ਸਾਰਾ ਤਾਂ ਨਹੀਂ ਪੜ੍ਹਦੇ, ਪਰ ਦੋ ਚਾਰ ਵਾਰ ਤਾਂ ਆਪਾਂ ਪੜ੍ਹਦੇ ਹਾਂ। ਇਸੇ ਤਰੀਕੇ ਨਾਲ ਜੇਕਰ ਘਰ ਦੇ ਵਿੱਚ ਆਪਾਂ ਸ਼ਬਦ ਲਗਾਇਆ ਹੋਵੇਗਾ, ਬਹੁਤਾ ਨਹੀਂ ਪਰ ਦੋ ਚਾਰ ਵਾਰ ਤਾਂ ਆਪਾਂ ਪੜ੍ਹਾਂਗੇ। ਦੂਜੀ ਗੱਲ ਇਹ ਹੈ, ਜਿਹੜੇ ਬਹੁਤ ਸਿਆਣੇ ਲੋਕ ਨੇ ਉਹ ਕਹਿੰਦੇ ਨੇ ਕਿ ਆਪਣੇ ਘਰ ਦੇ ਵਿੱਚ ਖਿੜੇ ਹੋਏ ਫੁੱਲਾਂ ਦੀ ਫੋਟੋ ਲਾਓ, ਸਿਨਰੀ ਲਾਓ। ਹੁਣ ਇਹਦਾ ਤਾਂ ਕਿਸੇ ਧਰਮ ਦੇ ਨਾਲ ਸੰਬੰਧ ਨਹੀਂ, ਕੋਈ ਆਸਥਾ ਦੇ ਨਾਲ ਸੰਬੰਧ ਨਹੀਂ। ਉਹ ਕਹਿੰਦੇ ਨੇ ਜਿੰਨਾ ਲੋਕਾਂ ਦਾ ਮਨ ਬੇਚੈਨ ਰਹਿੰਦਾ ਨਾ, ਉਹ ਇਸ ਚੀਜ਼ ਨੂੰ ਜ਼ਰੂਰ ਅਪਣਾ ਕੇ ਦੇਖਣ, ਕਿਉਂਕਿ ਖਿੜੇ ਹੋਏ ਫੁੱਲਾਂ ਦੀ ਫੋਟੋ ਆਪਣੀ ਕੰਧ ਤੇ ਲਾਓ, ਉਹਦਾ ਕਾਰਨ ਕੁਝ ਵੀ ਹੋ ਸਕਦਾ ਹੈ। ਜਾਂ ਤਾਂ ਜਿਹੜੀਆਂ ਆਪਣੀਆਂ ਬੁਰਾਈਆਂ ਨੇ, ਆਸੇ-ਪਾਸੇ ਮੁਸੀਬਤਾਂ ਨੇ, ਤੁਸੀਂ ਕਦੇ ਵੀ ਦੇਖੋ ਬਹੁਤ ਵਧੀਆ ਸਿਨਰੀ ਹੋਵੇ, ਜਾਂ ਕੋਈ ਫੋਟੋਆਂ ਦੇ ਵਿੱਚ ਵਾਲਪੇਪਰ ਸੋਹਣਾ ਹੋਵੇ, ਫੋਨ ਦੇ ਵਿੱਚ ਵਾਲਪੇਪਰ ਸੋਹਣਾ ਹੋਵੇ, ਆਪਾਂ ਬਹੁਤ ਬੜੇ ਗੌਰ ਨਾਲ ਇੱਕ ਮਿੰਟ ਤੱਕ ਆਪਾਂ ਦੇਖਦੇ ਰਹਿੰਦੇ ਹਾਂ, ਆਪਾਂ ਨੂੰ ਸੋਹਣਾ ਲੱਗਦਾ। ਹੁਣ ਆਪਾਂ ਗੱਲ ਕਰਨੀ ਹੈ ਕਿ ਕਿਹੜੀਆਂ ਫੋਟੋਆਂ ਅਸੀਂ ਘਰੇ ਨਹੀਂ ਲਗਾਉਣੀਆਂ ਚਾਹੀਦੀਆਂ। ਸਭ ਤੋਂ ਪਹਿਲੀ ਗੱਲ, ਆਪਣੇ ਘਰਾਂ ਦੇ ਵਿੱਚ ਆਪਾਂ ਛੋਟੇ-ਛੋਟੇ ਬੱਚਿਆਂ ਦੀ ਫੋਟੋ ਖਰੀਦ ਕੇ ਲੈ ਆਉਂਦੇ ਹਾਂ। ਹੱਸਦਾ ਹੁੰਦਾ ਬੱਚਾ ਜਾਂ ਫਿਰ ਰੋ ਰਿਹਾ ਹੁੰਦਾ, ਉਹਦੇ ਮਾਂ-ਬਾਪ ਹੱਸ ਰਹੇ ਹੁੰਦੇ ਨੇ। ਸਿਆਣੇ ਲੋਕ ਕਹਿੰਦੇ ਨੇ ਕਿ ਰੋਂਦੇ ਹੋਏ ਬੱਚੇ ਦੀ ਫੋਟੋ ਘਰ ਵਿੱਚ ਨਹੀਂ ਲਗਾਉਣੀ ਚਾਹੀਦੀ, ਇਹ ਬੁਰੇ ਦੇ ਪ੍ਰਤੀਕ ਹੈ। ਇੱਕ ਤੁਸੀਂ ਕਿਸੇ ਪਸ਼ੂਆਂ ਦੀ ਫੋਟੋ ਨਹੀਂ ਲਗਾਉਣੀ ਚਾਹੀਦੀ ਜਿਹੜੇ ਲੜਦੇ ਹੋਣ ਆਪਸ 'ਚ, ਉਹ ਵੀ ਬੁਰੇ ਦਾ ਪ੍ਰਤੀਕ ਹੁੰਦੀ ਹੈ। ਆਪਾਂ ਨੂੰ ਸਿਰਫ ਪੋਜ਼ੀਟਿਵ ਐਨਰਜੀ ਵਾਲੀਆਂ ਫੋਟੋ ਲਗਾਉਣੀਆਂ ਚਾਹੀਦੀਆਂ ਨੇ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।